ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੇ ਫਿਰੋਜ਼ਪੁਰ ਤੋਂ ਲੋਕ ਸਭਾ ਲਈ ਉਮੀਦਵਾਰ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਚੋਣ ਪ੍ਰਚਾਰ ਕਰਨ ਅਤੇ ਲੋਕਾਂ ਨਾਲ ਸਿੱਧੇ ਜੁੜਨ ਲਈ ਨਵੀਂ ਮੁਹਿੰਮ ਵਿੱਢੀ ਗਈ। ਸੁਖਬੀਰ ਸਿੰਘ ਬਾਦਲ ਵੱਲੋਂ ਵਰਕਰਾਂ ਨਾਲ ਬੈਠਕਾਂ ਦੌਰਾਨ ਭਾਸ਼ਣ ਘੱਟ ਦਿੱਤਾ ਜਾ ਰਿਹਾ ਹੈ ਤੇ ਵਰਕਰਾਂ ਨਾਲ ਫੋਟੋਆਂ ਖਿਚਾ ਕੇ ਵਰਕਰਾਂ ਨੂੰ ਉਤਸ਼ਾਹਿਤ ਕੀਤਾ ਜਾ ਰਿਹਾ ਹੈ। ਅੱਜ ਇੱਥੇ ਵਰਕਰਾਂ ਦੀਆਂ ਬੈਠਕਾਂ ਦੌਰਾਨ ਸੁਖਬੀਰ ਸਿੰਘ ਬਾਦਲ ਨੇ ਜ਼ਿਆਦਾ ਸਮਾਂ ਇਕੱਲੇ-ਇਕੱਲੇ ਵਰਕਰਾਂ ਨਾਲ ਫੋਟੋਆਂ ਖਿਚਵਾਈਆਂ। ਇਸ ਦੌਰਾਨ ਉਹਨਾਂ ਨੇ ਵਰਕਰਾਂ ਨੂੰ ਉਤਸ਼ਾਹਿਤ ਕਰਦਿਆਂ ਇੱਥੋਂ ਤੱਕ ਕਹਿ ਦਿੱਤਾ ਕਿ ਮੇਰੇ ਨਾਲ ਫੋਟੋ ਖਿਚਾ ਕੇ ਘਰੇ ਜਾਂ ਦੁਕਾਨ ਤੇ ਲੈ ਜਾਓ, ਕੋਈ ਵੀ ਅਫਸਰ ਆਵੇ ਤਾਂ ਮੈਨੂੰ ਕਹਿ ਦਿਓ। ਅਕਾਲੀ ਦਲ ਦੀ ਇਹ ਮੁਹਿੰਮ ਲੋਕਾਂ ਵਿੱਚ ਪ੍ਰਭਾਵ ਵੀ ਛੱਡਦੀ ਨਜ਼ਰ ਆਈ ਹੈ, ਕਿਉਂਕਿ ਇਸ ਨਾਲ ਲੋਕਾਂ ਵਿੱਚ ਉਤਸ਼ਾਹ ਵੱਧਦਾ ਹੈ।
ਸਰ, ਘੁਬਾਇਆ ਸਾਹਿਬ ਨੂੰ ਘੁਬਾਇਆ ਸਾਹਿਬ ਨੂੰ ਟਿਕਟ ਮਿਲੀ ਹੈ ਤੇ ਕਾਂਗਰਸੀ ਆਪਸ ਵਿੱਚ ਲੜਨ ਲੱਗ ਪਏ ਨੇ, ਤੁਹਾਨੂੰ ਟਿਕਟ ਮਿਲੀ ਹੈ ਤੇ ਏਕਾ ਨਜ਼ਰ ਆ ਰਿਹਾ ਹੈ।
ਅਹ ਮੈਂ ਕਾਂਗਰਸ ਬਾਰੇ ਕੁਝ ਕਹਿ ਨਹੀਂ ਸਕਦਾ ਕਿਉਂਕਿ ਉਹਨਾਂ ਨੇ ਆਪਣਾ ਉਮੀਦਵਾਰ ਦਿੱਤਾ ਹੈ। ਮੈਂ ਇੰਨਾ ਕਹਿ ਸਕਦਾ, ਸ਼੍ਰੋਮਣੀ ਅਕਾਲੀ ਦਲ ਬੀਜੇਪੀ ਪੂਰੇ ਜੁਆਇੰਟਲੀ ਬੜੇ ਮਿਹਨਤ ਕਰ ਰਹੀ ਹੈ। ਮੈਂ ਧੰਨਵਾਦੀ ਹਾਂ ਪਾਰਟੀ ਦਾ, ਮੈਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਹੈ। ਫਿਰੋਜ਼ਪੁਰ ਹਲਕਾ ਬਹੁਤ ਇੱਥੇ ਮੁਸ਼ਕਲ 'ਚ ਰਿਹਾ, ਇੰਨੇ ਸਾਲ ਡਿਵੈਲਪਮੈਂਟ ਨਹੀਂ ਹੋਈ ਤੇ ਮੈਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ, ਮੈਂ ਪੂਰੀ ਦਿਲ ਨਾਲ ਨਿਭਾਊਂਗਾ ਤੇ ਇਸ ਇਲਾਕੇ ਨੂੰ ਤਰੱਕੀ ਦੀ ਬੁਲੰਦੀਆਂ ਲੈ ਕੇ ਜਾਊਂਗਾ।
ਨਸ਼ਾ ਇੱਕ ਬੜਾ ਵੱਡਾ ਮੁੱਦਾ ਹੈ ਜੀ। ਕਾਂਗਰਸ ਨੇ ਬੜੇ ਐਲੀਗੇਸ਼ਨ ਲਾਏ ਅਕਾਲੀ ਦਲ ਤੇ, ਲੇਕਿਨ ਨਸ਼ਾ ਅੱਗੋਂ ਵਧਿਆ ਹੈ, ਕੀ ਚੱਕਰ ਹੈ ਜੀ?
ਸੀ ਅੱਜ ਸਰਕਾਰ ਹੀ ਹੈ ਨਹੀਂ ਪੰਜਾਬ 'ਚ, ਕੈਪਟਨ ਤਾਂ ਹੈ ਹੀ ਨਹੀਂ, ਮੁੱਖ ਮੰਤਰੀ ਦੇ ਬਗੈਰ ਸਰਕਾਰ ਚੱਲ ਰਹੀ ਹੈ, ਅਫਸਰਸ਼ਾਹੀ ਐਸ਼ ਕਰ ਰਹੀ ਹੈ। ਸਾਰੇ ਕਾਂਗਰਸ ਦੇ ਐਮਐਲਏ ਕੋਈ ਰੇਤਾ ਵੇਚੀ ਜਾਂਦਾ, ਕੋਈ ਨਸ਼ੇ ਵੇਚੀ ਜਾਂਦਾ, ਕੋਈ ਹੋਰ ਕੰਮ ਗਲਤ ਕਰੀ ਜਾਂਦਾ। ਆਹ ਹਾਲਾਤ ਹੈ।